ਜਾਨੀਆ ਸਕੂਲ ਜਾਂਦੇ ਆ ਬੱਚੇ ਆਟੋ ਵਿੱਚ ਕਹਿ ਕੇ ਸੁਣੋ ਮੇਰੀ ਗੱਲ ਅੱਗੇ ਵੀ ਏਦਾਂ ਨਹੀਂ ਜਿੱਥੇ ਕਿਤੇ ਹੁੰਦਾ ਕੰਪਲੇਟਿੰਗ ਹੁੰਦੀ ਕਿਸੇ ਕੋ ਕੁੜੀ ਨੂੰ ਛੇੜਦਾ ਉਸੇ ਵੇਲੇ ਉਹਦੀ ਕਾਰਵਾਈ ਹੋ ਜਾਂਦੀ ਮਸਲ ਜੀ ਫੇਰ ਛੱਡ ਦਿੰਦੇ ਫੇਰ ਛੱਡ ਦਿੰਦੇ ਮੇਰੀ ਅਸਮੀਂ ਤੇ ਕਾਨੂੰਨ ਵਾਲੀ ਚੱਲਣਾ ਆ ਮੇਰੇ ਘਰ ਦਾ ਥੋੜਾ ਕੋਈ ਮਸਲਾ ਹੈਗਾ ਮੈਂ ਹੁਣ ਜਦੋਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਹੁਣੇ ਮਾਰ ਦੋ ਮੈਂ ਥੋੜਾ ਮਾਰ ਦੂੰਗਾ ਨੂੰ ਲਿਆ ਕੇ ਇੱਥੇ ਡੰਗ ਦੂੰਗਾ ਅਸੀਂ ਹੋਰ ਕਹਿੰਦੇ ਪਾਰਹੀ ਕਹਿੰਦੇ ਜਲਦ ਤੋਂ ਜਲਦ ਚਲ ਤੇ ਜਲਦੀ ਆਉਗੀ ਇਹਦੇ ਕਿੰਨੇ 10 10 ਦਿਨ ਹੋਏ ਆ ਠੀਕ ਹੈ ਤੁਸੀਂ ਬਹੁਤ ਬੜਾ ਕਰ ਰਹ ਉਹਦੀ ਪੂਰੀ ਕਰਕੇ ਸਾਰੀ ਉੱਥੇ ਕੋਰਟ ਚ ਦੇਾਂਗੇ ਫੇਰ ਹੀ ਸਜ਼ਾ ਹੋਊਗੀ ਪਰ ਉਹਨੂੰ ਇੰਤਾਂ ਦੀ ਸਜ਼ਾ ਦੋ ਨਾ ਉਹਦੇ ਅੰਗ ਅੰਗ ਦੇ ਉੱਤੇ ਜਾਨ ਫੁੱਟੋ ਅੱਗ ਲਾਓ ਉਹਨੂੰ ਉਹਨੂੰ ਪਤਾ ਲੱਗੇ ਕਿਸੇ ਦੇ ਬੱਚੇ ਨਾਲ ਕਿੱਦਾਂ ਕੋਈ ਗਲਤ ਕੰਮ ਕਰਦਾ ਬਿਲਕੁਲ ਪਰ ਮੈਂ ਤੁਹਾਨੂੰ ਗੱਲ ਜਿਹੜੀ ਕਹਿੰਦੇ ਉਹਦੀ ਮਾਂ ਹੈ ਨਾ ਤੇ ਮੈਂ ਵੀ ਮਾਂ ਆ ਇੱਕ ਮੇਰੇ ਵੀ ਬੱਚੇ ਆ ਤੁਹਾਡੀ ਉਸ ਗੱਲ ਹੁਣਾਂ ਨੂੰ ਦੁੱਖ ਨਹੀਂ ਹੈਗਾ ਜਿੰਨਾ ਸਾਨੂੰ ਦੁੱਖ ਆ ਆਪਾਂ ਵੀ ਮਾਂ ਆ ਸਾਡੇ ਵੀ ਬੱਚੇ ਆ ਕੱਲ ਨੂੰ ਕੋਈ ਸੇਫ ਨਹੀਂ ਹੈਗੇ ਕੋਈ ਜਾਂਦੀ ਸਕੂਲ ਜਾਂਦੇ ਆ ਬੱਚੇ ਆਟੋ ਵਿੱਚ ਬੈ ਕੇ ਜਾਣੋ ਮੇਰੀ ਗੱਲ ਅੱਗੇ ਵੀ ਇਦਾਂ ਨਹੀਂ ਜਿੱਥੇ ਕਿਤੇ ਹੋਤਾ ਕੰਪਲੀਟ ਨਹੀਂ ਕੋਈ ਕੁੜੀ ਨੂੰ ਛੇੜਦਾ ਉਸੇ ਵੇਲੇ ਉਹਦੇ ਵੀ ਘਾਟ ਗਈ ਮਸਲ ਜੀ ਵੇ ਛੱਡ ਦਿੰਦੇ ਮੇਰੀ ਅਸੇਵੇਂ ਦਾ ਕਾਨੂੰਨ ਵਾਲੀ ਚੱਲਣਾ ਆ ਮੇਰੇ ਘਰ ਦਾ ਥੋੜਾ ਕੋਈ ਮਸਲਾ ਹੈਗਾ ਮੈਂ ਹੁਣ ਜਦੋਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਹੁਣੇ ਮਾਰ ਦੋ ਮੈਂ ਥੋੜਾ ਮਾਰ ਦੂੰਗਾ ਨੂੰ ਲਿਆ ਕੇ ਤੇ ਟੰਗ ਦੂੰਗਾ ਤੁਸੀਂ ਹੋਰ ਕਹਿੰਦੇ ਮਾਰ ਹੀ ਕਹਿੰਦੇ ਜਲਦ ਤੋਂ ਜਲਦ ਹੋਊਗੀ ਜਲਦ ਜਲਦੀ ਹੋਊਗੀ ਉਹ ਕਿੰਨੇ 10 10 ਦਿਨ ਹੋਏ ਆ ਠੀਕ ਹੈ ਦਿਨ ਬਹੁਤ ਸਾਡੇ ਕੋਲ ਰਿਮਾਂਡ ਤੇ ਹੈਗਾ ਉਹ ਅੰਦਰ ਰਿਮਾਂਡ ਤੇ ਹੈਗਾ ਉਹਦੀ ਪੂਰੀ ਕਰਕੇ ਸਾਰੀ ਉੱਥੇ ਕੋਰਟ ਚ ਦੇ ਆਂ ਕਿ ਫੇਰ ਹੀ ਸਜ਼ਾ ਹੋਊਗੀ ਪਰ ਉਹਨੂੰ ਇੰਤਾਂ ਦੀ ਸਜ਼ਾ ਦੋ ਨਾ ਉਹਦੇ ਅੰਗ ਅੰਗ ਤੇ ਉੱਤੇ ਤਜਾਬ ਛੱਟੋ ਅੱਗ ਲਾਓ ਉਹਨੂੰ ਉਹਨੂੰ ਪਤਾ ਲੱਗੇ ਕਿਸੇ ਦੇ ਬੱਚੇ ਨਾਲ ਕਿੱਦਾਂ ਕੋਈ ਕੁੱਲਤ ਕੰਮ ਕਰਦਾ ਬਿਲਕੁਲ ਪਰ ਮੈਂ ਤੁਹਾਨੂੰ ਗੱਲ ਜਿਹੜੀ ਕਹਿੰਦਾ ਉਹਦੀ ਮਾਂ ਹੈ ਨਾ ਤੇ ਮੈਂ ਵੀ ਮਾਂ ਵਾਂ ਇੱਕ ਮੇਰੇ ਵੀ ਬੱਚੀ ਹੈ ਤੁਹਾਡੀ ਉਸ ਗੱਲ ਉਹਨਾਂ ਨੂੰ ਦੁੱਖ ਨਹੀਂ ਹੈਗਾ ਜਿੰਨਾ ਸਾਨੂੰ ਦੁੱਖ ਹੈ ਹਰ ਗੱਲ ਨਾਲ ਸਾਡੇ ਵੀ ਮਾਂ ਵਾਂ ਤੁਹਾਡੇ ਵੀ ਬੱਚੇ ਆ ਕੱਲ ਨੂੰ ਕੋਈ ਸੇਫ ਨਹੀਂ ਹੈਗੇ ਕੋਈ ਜ਼ਿੰਮੇਵਾਰੀ ਲਗਾਓ ਫੇਰ ਜਾਨੀਆ ਸਕੂਲ ਜਾਂਦੇ ਆ ਬੱਚੇ ਆਟੋ ਵਿੱਚ ਬੈਠ ਕੇ ਸੁਣੋ ਮੇਰੀ ਗੱਲ ਅੱਗੇ ਵੀ ਇਦਾਂ ਨਹੀਂ ਜਿੱਥੇ ਕਿਤੇ ਹੁੰਦਾ ਕੰਪਲੇਟਿਵ ਹੁੰਦੀ ਕਿਸੇ ਕੋ ਕੁੜੀ ਨੂੰ ਛੇੜਦਾ ਉਸੇ ਵੇਲੇ ਉਹਦੀ ਕਾਰਵਾਈ ਹੋ ਜਾਂਦੀ ਮਸਲ ਜੀ ਫੇਰ ਛੱਡ ਦਿੰਦੇ ਫੇਰ ਛੱਡਣ ਮੇਰੀ ਅਸਮੀਂ ਤੇ ਕਾਨੂੰਨੀ ਵਾਲੀ ਚੱਲਣਾ ਆ ਮੇਰੇ ਘਰ ਦਾ ਥੋੜਾ ਕੋਈ ਮਸਲਾ ਹੈਗਾ ਮੈਂ ਹੁਣ ਜਦੋਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਹੁਣੇ ਮਾਰ ਦਿਓ ਮੈਂ ਥੋੜਾ ਮਾਰ ਦੂੰਗਾ ਨੂੰ ਲਿਆ ਕੇ ਤੇ ਟੰਗ ਦੂੰਗਾ ਅਸੀਂ ਹੋਰ ਕੰਮ ਪਰ ਅਸੀਂ ਕਹਿੰਦੇ ਜਲਦ ਤੋਂ ਜਲਦ ਚੱਲ ਤੇ ਜਲਦੀ ਹੋਊਗੀ ਇਹਦੇ ਕਿੰਨੇ 10 10 ਦਿਨ ਹੋਏ ਆ ਠੀਕ ਆ ਉਸ ਦਿਨ ਬਹੁਤ ਵੱਡਾ ਗੱਲ ਹੈ ਉਹ ਉਹਦੀ ਪੂਰੀ ਕਰਕੇ ਸਾਰੀ ਉੱਥੇ ਕੋਰਟ ਚ ਦੇਾਂਗੇ ਫੇਰ ਹੀ ਸਜ਼ਾ ਹੋਊਗੀ ਪਰ ਉਹਨੂੰ ਇੰਤਾਂ ਦੀ ਸਜ਼ਾ ਦੋ ਨਾ ਉਹਦੇ ਅੰਗ ਅੰਗ ਤੇ ਉੱਤੇ ਇਤਜਾਬ ਫੋਟੋ ਅੱਗ ਲਾਓ ਉਹਨੂੰ ਉਹਨੂੰ ਪਤਾ ਲੱਗੇ ਕਿਸੇ ਦੇ ਬੱਚੇ ਨਾਲ ਕਿੱਦਾਂ ਕੋਈ ਗਲਤ ਕੰਮ ਕਰਦਾ ਹੈ ਬਿਲਕੁਲ ਮੈਂ ਤੁਹਾਨੂੰ ਗੱਲ ਜਿਹੜੀ ਕਹਿੰਦਾ ਉਹਦੀ ਮਾਂ ਹੈ ਨਾ ਤੇ ਮੈਂ ਵੀ ਮਾਂ ਆ ਇੱਕ ਮੇਰੇ ਵੀ ਬੱਚੀ ਹੈ ਤੁਹਾਡੀ ਉਸ ਗੱਲ ਉਹਨਾਂ ਨੂੰ ਦੁੱਖ ਨਹੀਂ ਹੈਗਾ ਜਿੰਨਾ ਸਾਨੂੰ ਦੁੱਖ ਹੈ ਆਪਾਂ ਵੀ ਮਾਂ ਆ ਸਾਡੇ ਵੀ ਬੱਚੇ ਆ ਕੱਲ ਨੂੰ ਕੋਈ ਸੇਫ ਨਹੀਂ ਹੈਗੇ